ਹਾਂਜੀ friends, welcome to Info About All Government Job. ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ 'ਚ ਤੁਹਾਨੂੰ ਸਿਰਫ 4 ਜਾਂ 5 MCQ ਦੇਖਣ ਨੂੰ ਮਿਲਣਗੇ। ਜੇ ਕਲਾਸ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ ਨੀਚੇ ਵੀਡੀਓ ਦੇ ਸੈਕਸ਼ਨ 'ਚ। ਇਹ ਕਲਾਸ ਹੈ ਜਿਹੜੀ ਆਪਾਂ ਰਿਕਾਰਡ ਕਰਕੇ ਪਾ ਰਹੇ ਹਾਂ, ਰਿਕਾਰਡਿੰਗ ਕਲਾਸ ਹੈ। ਕੁਐਸਚਨ ਨੇਗੇ ਜਿਹੜੇ 4-5 ਹੀ ਹੋਣਗੇ, ਤਾਂ ਕਿ ਤੁਹਾਡਾ ਇੰਟਰਸਟ ਹੈ ਜਿਹੜਾ ਬਣ ਸਕੇ। ਅਗਰ ਇੰਟਰਸਟ ਬਣਦਾ ਹੈ, ਕਲਾਸ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਜਾਇਓ। ਲਾਈਵ ਕਲਾਸਿਸ ਵੀ ਆਪਾਂ ਸ਼ੁਰੂ ਕਰ ਦਿਆਂਗੇ, ਠੀਕ ਹੈ ਜੀ। ਇਹ ਸਿਰਫ ਇੱਕ ਵਾਰੀ ਆਡੀਅੰਸ ਨੂੰ ਇਕੱਠਾ ਕਰਨ ਦੇ ਲਈ ਹੈ। ਤੇ ਕਿੰਨੇ ਕੈਂਡੀਡੇਟਸ ਨੇ ਕਿ ਜਿਹੜੇ, ਪਲੀਜ਼ ਆਪਣਾ ਰਿਵਿਊ ਜ਼ਰੂਰ ਦੇ ਕੇ ਜਾਇਓ, ਜਿਹੜੇ ਕੁਐਸਚਨ ਕਿਸ ਤਰ੍ਹਾਂ ਲੱਗੇ। ਫਿਰ ਆਪਾਂ ਜਿਹੜੀਆਂ ਕਲਾਸਿਸ ਨੇਗੀਆਂ, ਜਿਹੜੀਆਂ ਵੀ ਸਾਰੀਆਂ ਕਲਾਸਿਸ ਆਪਾਂ ਸ਼ੁਰੂ ਕਰ ਦਿਆਂਗੇ ਲਾਈਵ। ਚਲੋ ਸ਼ੁਰੂ ਕਰਦੇ ਹਾਂ ਜੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕੈਂਡੀਡੇਟ ਤੱਕ। ਇਹੋ ਜਿਹੇ ਕੁਐਸਚਨ ਤੁਹਾਨੂੰ ਪੇਪਰਾਂ 'ਚ ਦੇਖਣ ਨੂੰ ਮਿਲਣਗੇ। ਇਹ ਸਿਰਫ 4-5 ਕੁਐਸਚਨ ਹੀ ਹੈ। ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਕੇ ਜਾਇਓ। ਲਾਈਵ ਕਲਾਸ ਸ਼ੁਰੂ ਕਰਾਂਗੇ। ਚਲੋ ਜੀ, ਸ਼ੁਰੂ ਕਰਦੇ ਹਾਂ। ਤੇ ਆਹ ਦੇਖੋ, ਜਿਵੇਂ ਤੁਹਾਨੂੰ ਲਿਖਿਆ ਹੋਇਆ ਜੀ, PSSSB clerk labour inspector ਦਾ ਹੋ ਚੁੱਕਿਆ ਪੇਪਰ ਤੇ ਸੀਨੀਅਰ ਅਸਿਸਟੈਂਟ ਆਉਣਾ, JAIL WARDER, SENIOR ASSISTANT CUM INSPECTOR, PATWARI, VDO, ਇਹ ਅੱਗੇ ਕਲਾਸਿਸ ਆਣੀਆਂ ਨੇ, ਤਾਂ ਇਸ ਦੇ ਲਈ ਤਿਆਰੀ ਹੈ ਜਿਹੜੀ ਆਪਾਂ ਲਗਾਤਾਰ ਕਰਦੇ ਰਹਾਂਗੇ। ਚਲੋ ਜੀ, ਪਹਿਲਾ ਕੁਐਸਚਨ ਆਪਾਂ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਹੈ ਆਪਣਾ, ਹੇਠ ਲਿਖਿਆ ਵਿੱਚੋਂ ਕੌਣ ਨਰਮ ਦਲ ਦਾ ਨੇਤਾ ਸੀਗਾ? ਠੀਕ ਹੈ ਜੀ। Who was the moderate leader of the Congress? ਫਟਾਫਟ ਆਨਸਰ ਦਿਓ ਜੀ। Option A Lala Lajpat Rai, option B Bipin Chandra Pal, option C Bal Gangadhar Tilak, option D Gopal Krishna Gokhale. ਫਟਾਫਟ ਕਮੈਂਟ ਕਰੋ ਜੀ, ਇਹਦਾ ਆਨਸਰ ਕੀ ਆਊਗਾ? ਹੇਠ ਲਿਖਿਆ ਵਿੱਚੋਂ ਨਰਮ ਦਲ ਦਾ ਨੇਤਾ, ਠੀਕ ਹੈ ਜੀ। ਤਾਂ ਇਸ ਦਾ ਆਨਸਰ ਹੈ ਜੀ ਆਪਸ਼ਨ ਡੀ ਜੀਕੇ ਗੋਖਲੇ, ਠੀਕ ਹੈ। ਇਹ ਕੁਐਸਚਨ ਤਾਂ ਹਰ ਵਾਰ ਪੇਪਰਾਂ 'ਚ ਬਣਦਾ ਹੈ। ਵਾਯੂਮੰਡਲ ਵਿੱਚ ਨਾਈਟ੍ਰੋਜਨ ਕਿੰਨੀ ਹੈ? ਠੀਕ ਹੈ ਜੀ। A 21%, B 78, C 84 ਜਾਂ D 87। ਤਾਂ ਇਸ ਦਾ ਰਾਈਟ ਆਨਸਰ ਆਏਗਾ ਜੀ B 78%, ਠੀਕ ਹੈ ਜੀ। ਜੇ ਕਰਸਟ ਦੇ ਵਿੱਚ ਪੁੱਛੇ, ਅਰਥ ਦੇ ਕਰਸਟ ਦੇ ਵਿੱਚ ਕਿੰਨੀ ਹੈਗੀ, ਕਿਸ ਦੀ ਮਾਤਰਾ ਸਭ ਤੋਂ ਜ਼ਿਆਦਾ ਹੈ, ਤਾਂ ਯਾਦ ਰੱਖਿਓ ਉਥੇ ਆਕਸੀਜਨ ਆਨਸਰ ਆਏਗਾ, 47 ਸਮਥਿੰਗ ਪਰਸੈਂਟ ਹੈਗਾ ਜੇ ਕਰਸਟ 'ਚ ਪੁੱਛੇ। ਜੇ ਵਾਯੂਮੰਡਲ 'ਚ ਪੁੱਛੇ ਤਾਂ 78%। ਕਨਫਿਊਜ਼ ਨਹੀਂ ਹੋਣਾ, ਠੀਕ ਹੈ ਜੀ। ਕੁਐਸਚਨ ਧਿਆਨ ਨਾਲ ਪੜ੍ਹਨਾ ਹੈ, ਕੈਂਡੀਡੇਟ ਜਿਹੜਾ ਐਗਜ਼ਾਮੀਨਰ ਪੁੱਛਣਾ ਕੀ ਚਾਹੁੰਦਾ। ਚਲੋ ਹਾਂਜੀ ਫਰੈਂਡਸ, ਨੈਕਸਟ ਕੁਐਸਚਨ ਹੈ, ਸੁਨੀਲ ਛੇਤਰੀ ਕਿਸ ਖੇਡ ਨਾਲ ਜੁੜੇ ਹੋਏ ਹਨ? ਤਾਂ Sunil Chhetri is associated with which game sports? Option A hockey, option B football, option C cricket ਜਾਂ ਆਪਸ਼ਨ ਡੀ ਟੈਨਿਸ। ਤਾਂ ਇਸ ਦਾ ਰਾਈਟ ਆਨਸਰ ਆਏਗਾ ਜੀ ਆਪਸ਼ਨ ਬੀ ਫੁੱਟਬਾਲ। ਪਹਿਲਾਂ ਸੁਨੀਲ ਛੇਤਰੀ ਨੇ ਸੰਨਿਆਸ ਲੈ ਲਿਆ ਸੀਗਾ, ਪਰ ਹੁਣ ਵਾਪਸ ਆ ਰਹੇ ਨੇ, ਦੁਬਾਰਾ ਖੇਡਣਗੇ, ਠੀਕ ਹੈ ਜੀ। ਚਲੋ ਨੈਕਸਟ ਚੱਲਦੇ ਹਾਂ ਜੀ। ਇਹ ਆ ਗਿਆ, ਇਸ ਦਾ ਰਾਈਟ ਆਨਸਰ ਸੀਗਾ option B football. Next question, next ਹੈਗਾ ਜੀ, ਛਾਊ ਡਾਂਸ ਹੈ ਜਿਹੜਾ ਉਹ ਕਿਹੜੀ ਸਟੇਟ ਨਾਲ ਰਿਲੇਟਡ ਹੈ? ਠੀਕ ਹੈ ਜੀ। Option A Jharkhand, option B West Bengal, option C Odisha ਜਾਂ option D all of these. ਠੀਕ ਹੈ, ਤਾਂ ਯਾਦ ਰੱਖਿਓ ਜਿਹੜਾ ਛਾਊ ਡਾਂਸ ਹੈ ਉਹ ਸਾਰਿਆਂ ਨਾਲ ਆਏਗਾ, ਆਲ ਆਫ these ਨਾਲ, ਠੀਕ ਹੈ। ਤੇ ਬਸ ਇਹਦਾ ਸ਼ਾਰਟਕਟ ਯਾਦ ਰੱਖਿਓ JWO, ਠੀਕ ਹੈ ਜੀ। ਜੇ ਛਾਊ ਡਾਂਸ ਪੁੱਛੇ ਤਾਂ ਤੁਸੀਂ JWO ਯਾਦ ਰੱਖਣਾ। J means Jharkhand, W means West Bengal ਤੇ O means Odisha. ਇਹਦਾ ਰਾਈਟ ਆਨਸਰ ਆਏਗਾ ਜੀ ਆਲ ਆਫ these, ਠੀਕ ਹੈ। ਤੇ ਨੈਕਸਟ ਚੱਲਦੇ ਆ ਜੀ।
ਚਲੋ, ਬਸ ਅੱਜ ਦੀ ਕਲਾਸ ਹੈ ਜਿਹੜੀ, ਇੰਨੇ ਹੀ ਕੁਐਸਚਨ ਸੀਗੇ। ਇਹ ਸਿਰਫ ਆਪਾਂ ਰਿਵੀਜ਼ਨ ਪਰਪਸ ਦੇ ਲਈ ਲੈ ਕੇ ਆਏ ਆ। ਤਾਂ ਲੰਮੀ ਕਲਾਸ ਹੈ ਜਿਹੜੀ, ਉਹ ਜ਼ਰੂਰ ਰਿਹਾ ਕਰੂਗੀ, ਲਾਈਵ ਕਲਾਸ ਰਹੂਗੀ। ਕੁਐਸਚਨ ਕਿੱਦਾਂ ਦੇ ਲੱਗੇ, ਕਮੈਂਟ ਜ਼ਰੂਰ ਕਰਕੇ ਜਾਣਾ ਹੈ। ਇਹੋ ਜਿਹੇ ਕੁਐਸਚਨ ਤੁਹਾਨੂੰ ਪੇਪਰ 'ਚ ਮਿਲਣਗੇ। ਮਲਟੀਪਲ ਚੁਆਇਸ ਕੁਐਸਚਨ ਹੈ ਜਿਹੜੇ ਆਪਾਂ ਰੀਜ਼ਨਿੰਗ, ਜੀਕੇ, ਪੰਜਾਬੀ ਸਾਰੇ ਦੇ ਜਿਹੜੇ ਲੈ ਕੇ ਆਵਾਂਗੇ ਵਿਦ ਐਮਸੀਕਿਊ, ਠੀਕ ਹੈ? ਤਾਂ ਕਮੈਂਟ ਕਰਕੇ ਜਾਇਓ ਕਲਾਸ ਕਿੱਦਾਂ ਦੀ ਲੱਗੀ, ਲਾਈਵ ਕਲਾਸ ਸ਼ੁਰੂ ਕਰਾਉਣਾ ਚਾਹੁੰਦੇ ਹੋ ਜਾਂ ਨਹੀਂ ਕਰਾਉਣਾ ਚਾਹੁੰਦੇ, ਠੀਕ ਹੈ? ਤੇ ਹੋਰ ਪੇਪਰਾਂ ਨਾਲ ਜੁੜੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਠੀਕ ਹੈ? ਇਹ ਇੱਕ ਡੈਮੋ ਪਰਪਸ ਦੇ ਲਈ ਆਪਾਂ ਵੀਡੀਓ ਜਿਹੜੀ ਪਾਈ ਹੈ, ਤਾਂ ਰੈਗੂਲਰ ਕੰਟੀਨਿਊ ਵੀਡੀਓ ਚੱਲਣਗੀਆਂ ਤੁਹਾਡੀਆਂ। ਪਲੀਜ਼ ਜਿੰਨੇ ਕੈਂਡੀਡੇਟ ਦੇਖ ਰਹੇ ਆ, ਕਮੈਂਟ ਜ਼ਰੂਰ ਕਰਕੇ ਜਾਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜਿਹੜੇ ਨਵੇਂ ਹੋ, ਠੀਕ ਹੈ ਜੀ? ਹੋਰ ਅਪਡੇਟ ਤੁਹਾਨੂੰ ਇਸੇ ਚੈਨਲ ਤੇ ਮਿਲਣਗੀਆਂ। ਮਿਲਦੇ ਆ ਨੈਕਸਟ ਅਪਡੇਟ ਨਾਲ, ਤਦ ਤੱਕ ਲਈ be safe, stay connected, bye bye.